ਭਾਰਤੀ ਸਭ ਤੋਂ ਵੱਧ ਇਹਨਾਂ ਦੇਸ਼ਾਂ ਦੀ ਕਰਦੇ ਨੇ ਸੈਰ, ਖਰਚਾ ਘੱਟ, ਦਿਮਾਗ ਤੇ ਦਿਲ ਨੂੰ ਸਕੂਨ ਜ਼ਿਆਦਾ, ਤੇ ਪਿੱਛੇ ਇਹ ਦਿਲਚਸਪ ਹੈ ਕਾਰਨ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਛੁੱਟੀਆਂ ਹੁੰਦੀਆਂ ਨੇ ਤਾਂ ਭਾਰਤੀ ਕਿਸੇ ਵਿਦੇਸ਼ ਕੰਟਰੀ ਦੇ ਵਿੱਚ ਘੁੰਮਣਾ ਪਸੰਦ ਕਰਦੇ ਨੇ। ਚਲੋ ਸਾਰੇ ਤਾਂ ਨਹੀਂ ਕਹਿ ਸਕਦੇ ਕਿ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਪੈਸੇ ਤੱਕ ਮਤਲਬ ਨਹੀਂ, ਬਲਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਤੱਕ ਮਤਲਬ ਹੁੰਦਾ। ਰੱਖਣਾ ਵੀ ਇਸੇ ਤਰ੍ਹਾਂ ਚਾਹੀਦਾ ਆ, ਕਿਉਂਕਿ ਸਿਆਣੇ ਦੇ ਮੂੰਹੋਂ ਤੁਸੀਂ ਹਮੇਸ਼ਾ ਸੁਣਿਆ ਕਿ ਪੈਸਾ ਤਾਂ ਹੱਥਾਂ ਦੀ ਮੈਲ ਆ, ਜਦੋਂ ਮਰਜ਼ੀ ਅਸੀਂ ਕਮਾ ਸਕਦੇ ਹਾਂ, ਜਦੋਂ ਮਰਜ਼ੀ ਅਸੀਂ ਉਡਾ ਸਕਦੇ ਹਾਂ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਛੁੱਟੀਆਂ ਦੇ ਦੌਰਾਨ ਜ਼ਿਆਦਾਤਰ ਭਾਰਤੀ ਵਿਦੇਸ਼ਾਂ ਦੇ ਵਿੱਚ ਘੁੰਮਣਾ ਪਸੰਦ ਕਰਦੇ ਨੇ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਕੰਟਰੀਆਂ ਨੇ ਜਿੱਥੇ ਕਿ ਸੱਠ ਤੋਂ ਸੱਤਰ ਹਜ਼ਾਰ ਰੁਪਏ ਖਰਚ ਆਉਂਦੇ ਨੇ, ਜਾਂ ਅਸੀਂ ਇਹ ਕਹਿ ਸਕਦੇ ਕਿ ਇੱਕ ਲੱਖ ਤੱਕ ਤੁਸੀਂ ਖਰਚ ਕੇ ਵਿਦੇਸ਼ ਦੀ ਯਾਤਰਾ ਕਰ ਸਕਦੇ ਹੋ। ਜੀ ਹਾਂ, ਪਰ ਬਹੁਤ ਸਾਰੀਆਂ ਅਜਿਹੀਆਂ ਜਗ੍ਹਾ ਨੇ ਜਿੱਥੇ ਕਿ ਭਾਰਤੀ ਜਾਂਦੇ ਨੇ ਤੇ ਉੱਥੇ ਜਾ ਕੇ ਉਹਨਾਂ ਦੇ ਮਨ ਨੂੰ ਸਕੂਨ ਮਿਲਦਾ ਆ ਤੇ ਉਹਨਾਂ ਦੇਸ਼ਾਂ ਦੀ ਜਿਹੜੀ ਸੁੰਦਰਤਾ ਉਹ ਖੁਦ ਦੱਸਦੇ ਆ ਕਿ ਇੱਥੇ ਭਾਰਤੀ ਆ ਕੇ ਕਿੰਨਾ ਖੁਸ਼ ਹੋਣਗੇ। ਆਓ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ ਕਿ ਭਾਰਤੀ ਜ਼ਿਆਦਾਤਰ ਕਿਹੜੇ ਦੇਸ਼ਾਂ ਦੀ ਸੈਰ ਕਰਦੇ ਨੇ ਤੇ ਕਿਹੜੀ ਜਗ੍ਹਾ, ਕਿਹੜੀਆਂ ਕੰਟਰੀਆਂ ਦੇ ਵਿੱਚ ਘੁੰਮਣਾ ਜ਼ਿਆਦਾ ਪਸੰਦ ਕਰਦੇ ਨੇ। ਛੁੱਟੀਆਂ ਦੌਰਾਨ ਭਾਰਤੀ ਸਭ ਤੋਂ ਵੱਧ ਵਿਦੇਸ਼ ਘੁੰਮਣਾ ਪਸੰਦ ਕਰਦੇ ਨੇ। ਹਰ ਸਾਲ ਲੱਖਾਂ ਲੋਕ ਵਿਦੇਸ਼ ਜਾਣਾ ਪਸੰਦ ਕਰਦੇ ਨੇ। ਅੱਜ ਅਸੀਂ ਤੁਹਾਨੂੰ ਉਹਨਾਂ ਚੋਟੀ ਦੇ ਦੇਸ਼ਾਂ ਬਾਰੇ ਦੱਸਾਂਗੇ ਜਿੱਥੇ ਭਾਰਤੀ ਸਭ ਤੋਂ ਵੱਧ ਘੁੰਮਣਾ ਪਸੰਦ ਕਰਦੇ ਨੇ। ਕੀ ਤੁਸੀਂ ਜਾਣਦੇ ਹੋ ਕਿ ਭਾਰਤੀ ਲੋਕ ਕਿਹੜੇ ਦੇਸ਼ਾਂ ਦਾ ਦੌਰਾ ਕਰਨਾ ਪਸੰਦ ਕਰਦੇ ਨੇ? ਅੱਜ ਕੱਲ੍ਹ ਭਾਰਤੀ ਛੁੱਟੀਆਂ ਦੌਰਾਨ ਬਹੁਤ ਜ਼ਿਆਦਾ ਵਿਦੇਸ਼ ਯਾਤਰਾ ਕਰ ਰਹੇ ਨੇ। ਭਾਰਤ ਤੋਂ ਇਲਾਵਾ ਭਾਰਤੀ ਹੁਣ ਵਿਦੇਸ਼ਾਂ ਦੇ ਵਿੱਚ ਵੀ ਸੈਰ ਸਪਾਟਾ ਥਾਵਾਂ ਤੇ ਜਾਣਾ ਪਸੰਦ ਕਰ ਰਹੇ ਨੇ। ਖਾਸ ਕਰਕੇ ਤਿਉਹਾਰਾਂ ਦੀਆਂ ਛੁੱਟੀਆਂ ਤੇ ਗਰਮੀ ਦੀਆਂ ਛੁੱਟੀਆਂ ਦੌਰਾਨ ਭਾਰਤੀ ਵਿਦੇਸ਼ ਜਾਣ ਦੀ ਯੋਜਨਾ ਬਣਾਉਂਦੇ ਨੇ। ਹਾਲਾਂਕਿ ਭਾਰਤੀ ਬਜਟ ਨੂੰ ਲੈ ਕੇ ਵੀ ਬਹੁਤ ਚਿੰਤਤ ਹੁੰਦੇ ਨੇ, ਇਸ ਕਰਕੇ ਉਹ ਭਾਰਤ ਦੇ ਆਲੇ ਦੁਆਲੇ ਦੇ ਦੇਸ਼ਾਂ ਦੀ ਯਾਤਰਾ ਕਰਨਾ ਸਭ ਤੋਂ ਵੱਧ ਪਸੰਦ ਕਰਦੇ ਨੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਭਾਰਤੀਆਂ ਨੂੰ ਕਿਹੜੇ-ਕਿਹੜੇ ਦੇਸ਼ਾਂ ਵਿੱਚ ਘੁੰਮਣਾ ਪਸੰਦ ਹੈ। ਥਾਈਲੈਂਡ ਭਾਰਤੀਆਂ ਦੁਆਰਾ ਘੁੰਮਣ ਲਈ ਤਰਜੀਹੀ ਦੇਸ਼ਾਂ ਦੀ ਸੂਚੀ ਦੇ ਵਿੱਚ ਸਭ ਤੋਂ ਉੱਪਰ ਹੈ। ਇਹ ਚਾਲੀ ਹਜ਼ਾਰ ਤੋਂ ਵੱਧ ਮੰਦਰਾਂ, ਬੀਚਾਂ ਅਤੇ ਥਾਈ ਮਸਾਜ, ਖਰੀਦਦਾਰੀ ਅਤੇ ਟਾਪੂਆਂ ਲਈ ਮਸ਼ਹੂਰ ਹੈ। ਇੱਥੇ ਦੇ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਪਟਾਸਾ ਅਤੇ ਬੈਂਕਾਕ ਸ਼ਾਮਿਲ ਨੇ। ਬੈਂਕਾਕ ਦੀ ਸੈਰ ਪੰਦਰਾਂ ਵੀਹ ਹਜ਼ਾਰ ਰੁਪਏ ਵਿੱਚ ਕੀਤੀ ਜਾ ਸਕਦੀ ਹੈ। ਹਰ ਸਾਲ ਸਭ ਤੋਂ ਵੱਧ ਭਾਰਤੀ ਇੰਡੋਨੇਸ਼ੀਆ ਜਾਂਦੇ ਨੇ। ਇੱਥੇ ਉਹਨਾਂ ਦੀ ਮਨਪਸੰਦ ਥਾਂ ਬਾਲੀ ਹੈ। ਇਹ ਆਪਣੇ ਬੀਚ ਲਈ ਵੀ ਮਸ਼ਹੂਰ ਹੈ। ਥਾਈਲੈਂਡ ਦੇ ਵਾਂਗ ਇਸ ਦੇਸ਼ ਵਿੱਚ ਵੀ ਬਹੁਤ ਸੁੰਦਰ ਮੰਦਰ ਨੇ ਅਤੇ ਬਾਲੀ ਦੀ ਨਾਈਟ ਲਾਈਫ ਵੀ ਬਹੁਤ ਰੰਗੀਨ ਹੈ। ਤੁਹਾਨੂੰ ਬਾਲੀ ਲਈ ਸੱਤਰ ਹਜ਼ਾਰ ਰੁਪਏ ਤੱਕ ਖਰਚ ਕਰਨੇ ਪੈ ਸਕਦੇ ਨੇ। ਸਿੰਗਾਪੁਰ ਦੇਸ਼ ਖੂਬਸੂਰਤ ਇਮਾਰਤਾਂ, ਹੋਟਲਾਂ ਅਤੇ ਕਸੀਨੋ ਲਈ ਮਸ਼ਹੂਰ ਹੈ। ਇੱਥੇ ਤੁਸੀਂ ਚਾਈਨਾ ਟਾਊਨ ਦਾ ਦੌਰਾ ਕਰਨ ਲਈ ਜਾ ਸਕਦੇ ਹੋ। ਤੁਸੀਂ Singapore Flyer, Botanic Garden, Sentosa ਅਤੇ ਆਈਲੈਂਡ ਅਤੇ ਆਰਚਰਡ ਰੋਡ ਆਦਿ ਦਾ ਦੌਰਾ ਕਰ ਸਕਦੇ ਹੋ। ਇੱਥੇ ਆਉਣ ਜਾਣ ਲਈ ਤੁਹਾਨੂੰ ਸੱਠ ਸੱਤਰ ਹਜ਼ਾਰ ਰੁਪਏ ਖਰਚਣੇ ਪੈ ਸਕਦੇ ਨੇ। ਮਲੇਸ਼ੀਆ ਇੱਕ ਅਜਿਹਾ ਦੇਸ਼ ਹੈ ਜਿੱਥੇ ਬਹੁਤ ਸਾਰੇ ਭਾਰਤੀ ਜਾਣਾ ਪਸੰਦ ਕਰਦੇ ਨੇ। ਮਲੇਸ਼ੀਆ ਯਾਤਰਾ ਕਰਨ ਲਈ ਤੁਲਨਾਤਮਕ ਤੌਰ ਤੇ ਸਸਤਾ ਆ। ਤੁਸੀਂ ਇੱਥੇ ਪੱਚੀ ਹਜ਼ਾਰ ਰੁਪਏ ਵਿੱਚ ਯਾਤਰਾ ਕਰ ਸਕਦੇ ਹੋ। ਇੱਥੇ ਤੁਸੀਂ ਕੁਆਲਾਲੰਪੁਰ ਦੇ ਰੈਨ ਫੋਰੈਸਟ ਅਤੇ ਕਈ ਹੋਰ ਚੀਜ਼ਾਂ ਜਿੱਥੇ ਤੁਸੀਂ ਉਸ ਦਾ ਆਨੰਦ ਲੈ ਸਕਦੇ ਹੋ। ਯੂਨਾਈਟਿਡ ਕਿੰਗਡਮ ਆਪਣੀਆਂ ਪੁਰਾਣੀਆਂ ਇਮਾਰਤਾਂ, ਮਹਿਲਾਂ ਅਤੇ ਅਜਾਇਬ ਘਰਾਂ ਲਈ ਮਸ਼ਹੂਰ ਹੈ। ਬ੍ਰਿਟੇਨ ਦੇ ਐਡਿਨਬਰਗ ਸ਼ਹਿਰ ਦੀ ਖੂਬਸੂਰਤੀ ਦੇਖ ਕੇ ਤੁਸੀਂ ਉੱਥੇ ਰਹਿਣ ਦਾ ਮਨ ਬਣਾ ਸਕਦੇ ਹੋ। ਇੱਥੋਂ ਦੇ ਪੁਰਾਣੇ ਸ਼ਹਿਰ ਅਤੇ ਪਿੰਡ ਬਹੁਤ ਸੁੰਦਰ ਨੇ। ਲੰਡਨ ਜਾਣ ਲਈ ਤੁਹਾਨੂੰ ਇੱਕ ਲੱਖ ਰੁਪਏ ਤੋਂ ਵੱਧ ਖਰਚਾ ਕਰਨਾ ਪੈ ਸਕਦਾ ਆ। Bureau report, Hamdard T V.